ਸੋ ਸਰ, ਸਭ ਤੋਂ ਪਹਿਲਾਂ ਜੋ ਅੱਜ ਕੱਲ੍ਹ ਇੱਕ ਕੰਸਰਨ ਬਣਿਆ ਹੋਇਆ, ਉਹ ਹੈ ਕਿ ਅਸਥਮਾ ਪੇਸ਼ੈਂਟਸ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ। ਇਸ ਦਾ ਕੀ ਕਾਰਨ ਹੈ?
ਦੇਖੋ, ਜਿਹੜੇ ਅਸਥਮੇ ਦੀਆਂ ਪ੍ਰੋਬਲਮ ਹੈਗੀਆਂ, ਇਹਦੇ ਦੋ ਤਿੰਨ ਕਾਰਨ ਹੈ। ਇੱਕ, ਬਹੁਤ ਸਾਰੇ ਲੋਕੀ ਜਿਹੜੇ ਪ੍ਰੈਸ ਕਰਦੇ ਆ, ਜਿਵੇਂ ਉਹਦਾ ਪਾਣੀ ਛਿੜਕੇ ਤੇ ਪ੍ਰੈਸ ਕਰਦੇ, ਉਹਦੀ ਸਮੈਲ ਚੜ੍ਹਦੀ ਹੈ। ਜਿਹੜਾ ਬੰਦਾ ਰੂਟੀਨ 'ਚ ਇੱਕੋ ਹੀ ਬੰਦਾ ਸੇਮ ਪ੍ਰੈਸ ਕਰੀ ਜਾਵੇ, ਉਹ ਕਿਸੇ ਵੀ ਕਾਸਟ ਦੇ ਬੰਦੇ, ਹਰ ਬੰਦਾ ਘਰਾਂ 'ਚ ਵੀ ਕਰਦੇ ਆ, ਬਾਹਰੋਂ ਵੀ ਕਰਵਾਉਂਦੇ ਆ, ਬਹੁਤ ਸਾਰੀਆਂ ਕਾਸਟਾਂ ਕਰਦੀਆਂ ਇਹ ਕੰਮ, ਲੇਕਿਨ ਉਹਨਾਂ ਨੂੰ ਅਸੀਂ ਦੇਖਿਆ ਵੀ ਅਸਥਮਾ ਪਾਇਆ ਜਾਂਦਾ ਹੈ ਜਦੋਂ ਲੰਬੇ ਸਮੇਂ 'ਚ ਬੰਦਾ ਕਰਦਾ ਹੈ। ਲੇਕਿਨ ਐਵੇਂ ਜਿਹੇ ਜਿਹੜੇ ਲੋਕੀ ਰਾਤ ਨੂੰ ਦੁੱਧ ਪੀਂਦੇ ਆ, ਬਹੁਤ ਸਾਰੇ ਲੋਕੀ ਦੁੱਧ ਪੀਂਦੇ ਆ, ਦੁੱਧ ਅੱਜ ਕੱਲ੍ਹ ਨਕਲੀ ਇੰਨਾ ਆਉਣ ਲੱਗ ਗਿਆ, ਦੁੱਧ ਵੀ ਇੱਕ ਅਸਥਮਾ ਪੈਦਾ ਕਰਦਾ ਹੈ। ਕਿਉਂਕਿ ਇਹ ਨਹੀਂ ਵੀ ਮਤਲਬ ਬੰਦੇ ਨੇ 10 ਦਿਨ ਪੀ ਲਿਆ, 10 ਦਿਨ ਪੀ ਕੇ ਉਹਨੂੰ ਅਸਥਮਾ ਹੋ ਜਾਊਗਾ, ਜਾਂ 10 ਦਿਨ ਪ੍ਰੈਸ ਕਰ ਲਈ ਤਾਂ ਅਸਥਮਾ ਹੋ ਜਾਊਗਾ। ਜਦੋਂ ਬੰਦਾ ਕਾਫੀ ਲੰਬੇ ਸਮੇਂ 'ਚ ਪੀਂਦਾ ਹੈ ਜਾਂ ਲੰਬੇ ਸਮੇਂ 'ਚ ਕਰਦਾ ਹੈ, ਤਾਂ ਉਹਦੇ ਨਾਲ ਅਸਥਮਾ ਹੋ ਜਾਂਦਾ ਹੈ। ਜਿਵੇਂ ਬਹੁਤ ਸਾਰੇ ਲੋਕੀ ਖਾਣਾ ਖਾਣ ਤੋਂ ਬਾਅਦ ਇੱਕਦਮ ਠੰਡਾ ਪਾਣੀ ਪੀਂਦੇ ਆ, ਇਹ ਵੀ ਬਹੁਤ ਸਾਰੀਆਂ ਸਿਹਤ ਨੂੰ ਖਰਾਬ ਕਰਦਾ ਹੈ। ਲੇਕਿਨ ਇਹ ਜਿਹੜੇ ਬੰਦੇ ਗੱਲ ਮੰਨਣਗੇ, ਉਹ ਕਾਮਯਾਬ ਰਹਿਣਗੇ, ਜਿਹੜੇ ਨਹੀਂ ਮੰਨਣਗੇ, ਉਹਨਾਂ ਦੀ ਮਰਜ਼ੀ ਹੈ।